ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਸਮੇਂ-ਸਮੇਂ ਸਿਰ ਤੁਹਾਨੂੰ ਬੂਟਿਆਂ ਨਾਲ ਜੋੜਦੇ ਰਹਿੰਦੇ ਹਾਂ ਤੇ ਬੇਨਤੀ ਵੀ ਕੀਤੀ ਹੋਈ ਸੀ ਕਿ ਜੇ ਕਿਸੇ ਕੋਲ ਬੂਟੇ ਘਰੇ ਹੋਣ, ਜੋ ਉਹਨਾਂ ਨੂੰ ਪੱਟ ਦੇਣੇ ਹੋਣ ਜਾਂ ਜਗ੍ਹਾ ਨਾ ਹੋਵੇ, ਤੇ ਸਾਨੂੰ ਹਰਿਆਵਲ ਸੱਥ ਪਹੁੰਚਾ ਪਹੁੰਚਾ ਦਿੱਤੇ ਜਾਣ। ਇਦਾਂ ਦਾ ਅੱਜ ਇੱਕ ਉਪਰਾਲਾ ਕੀਤਾ ਜੀ ਪਿੰਡ ਵਾਰਸਵਾਲਾ ਜੱਟਾਂ ਤੋਂ ਜਸਵਿੰਦਰ ਸਿੰਘ ਮਨੇਸ ਨੇ ਜੀ ਸਾਡੇ ਨਾਲ ਨੇ, ਨਾਲ ਗੁਰਮੀਤ ਭੁੱਲਰ ਜੀ ਵੀ ਨੇ, ਸਾਡੇ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਜੀ। ਆਹ ਦੇਖੋ, ਇਹਨਾਂ ਦੇ ਨਾ ਆੜੂਆਂ ਦੇ ਬੂਟੇ ਸੀ ਜੀ ਉੱਗੇ ਇੱਥੇ, ਇਹਨਾਂ ਨੇ ਉਹ ਪੈਕ ਕਰਕੇ ਲਿਫਾਫਿਆਂ 'ਚ ਤੇ ਸਾਡੇ ਲਈ ਰੱਖੇ ਹੋਏ ਨੇ। ਅਸੀਂ ਅੱਜ ਲੈਣ ਆਏ ਹਾਂ ਜੀ ਇਹਨਾਂ ਤੋਂ। ਤੇ ਨਾਲ ਜਿਹੜਾ ਮਨ ਖੁਸ਼ ਜਿਸ ਚੀਜ਼ ਨੂੰ ਦੇਖ ਕੇ ਹੋਇਆ ਕਿ ਤੁਹਾਡੇ ਨਾਲ ਸਾਂਝ ਵੀ ਪਾਈ ਦੀਆਂ ਨੇ ਕਿ ਦੇਖੋ, ਇਹਨਾਂ ਨੇ ਆਪਣੇ ਘਰ ਦੇ ਵਿੱਚ ਕਾਫੀ ਬੂਟੇ ਫਲਾਂ ਦੇ, ਜਗ੍ਹਾ ਬਹੁਤ ਥੋੜ੍ਹੀ ਪਰ ਬੂਟੇ ਬਹੁਤ ਜ਼ਿਆਦਾ ਲਾਏ ਗਏ ਨੇ ਜੀ। ਦੇਖੋ, ਇਹਨਾਂ ਨੇ ਆ ਇੱਧਰ ਆਲੂ ਬੁਖਾਰਾ ਹੋ ਗਿਆ ਜੀ, ਉਧਰ ਸਾਹਮਣੇ ਤੁਸੀਂ ਬੂਟਾ ਦੇਖ ਰਹੇ ਹੋ ਚੀਕੂ ਦਾ ਜੀ। ਤੁਹਾਨੂੰ ਮੈਂ ਹੋਰ ਨਿਗਾਹ ਹੌਲੀ ਮਰਾਈ ਜਾਂਦਾ ਜੀ। ਅੰਬ ਦਾ ਵੀ ਇਹਨਾਂ ਬੂਟਾ ਲਾਇਆ ਜੀ, ਅਮਰੂਦ, ਕਿੰਨੂ ਦਾ ਵੀ, ਗਲਗਲ ਦਾ ਵੀ ਜੀ, ਨਾਖਾਂ ਦਾ ਵੀ ਜੀ ਤੇ ਨਿੰਬੂਆਂ ਦਾ ਜੀ। ਤੇ ਇੱਧਰ ਜਿਹੜਾ ਜਿਸ ਬੂਟੇ ਥੱਲੇ ਉੱਗੇ ਸੀ, ਕਾਫੀ ਫਲ ਨਾਲ ਭਰਿਆ ਆੜੂਆਂ ਦਾ ਬੂਟਾ ਜੀ। ਤੇ ਮਨ ਖੁਸ਼ ਹੋਇਆ ਇਹਨਾਂ ਦੀ ਬਗੀਚੀ ਦੇਖ ਕੇ। ਤੇ ਵੀਰ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਬੂਟੇ ਦਿੱਤੇ ਨੇ ਜੀ। ਪੰਜਾਹ ਦੇ ਕਰੀਬ ਬੂਟੇ ਨੇ ਜਿਹੜੇ ਸਾਨੂੰ ਆੜੂਆਂ ਦੇ ਅੱਜ ਇਹਨਾਂ ਨੇ ਪਹਿਲਾਂ ਲਿਫਾਫੇ ਪਾ ਕੇ ਰੱਖੇ ਸੀ ਤੇ ਸਾਨੂੰ ਅੱਜ ਇਹਨਾਂ ਨੇ ਦੇ ਦਿੱਤੇ ਨੇ ਜੀ। ਧੰਨਵਾਦ ਜਸਵਿੰਦਰ ਵੀਰ ਦਾ ਤੇ ਬਹੁਤ ਧੰਨਵਾਦ ਜੀ। ਇਦਾਂ ਦੇ ਉਪਰਾਲੇ ਤੁਸੀਂ ਵੀ ਕਰਿਆ ਕਰੋ ਤੇ ਅਸੀਂ ਵੀ ਕਰਦੇ ਰਹਾਂਗੇ ਹਰਿਆਵਲ ਸੱਥ ਵਾਸਤੇ। ਬਹੁਤ ਧੰਨਵਾਦ ਦੋਸਤਾਂ ਦਾ, ਬਹੁਤ ਮਿਹਰਬਾਨੀ ਜੀ।